ਨਾਭਾ ਦੇ ਰਿਪੁਦਮਨ ਕਾਲਜ ਦੇ ਸਟੇਡੀਅਮ ਵਿਖੇ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਰਜਿਸਟਰਡ ਨਾਭਾ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਨੂੰ ਸਮਰਪਿਤ ਛੇਵਾਂ ਦੋ ਰੋਜ਼ਾ ਕਬੱਡੀ ਖੇਡ ਮੇਲਾ ਕਰਵਾਇਆ ਗਿਆ, ਜਿਸ ਵਿੱਚ ਕਬੱਡੀ ਜਗਤ ਦੀਆਂ ਨਾਮੀ ਟੀਮਾਂ ਨੇ ਆਪਣੀ ਖੇਡ ਕਲਾ ਦਾ ਪ੍ਰਦਰਸ਼ਨ ਕਰਦਿਆਂ ਵੱਡੀ ਗਿਣਤੀ ਵਿੱਚ ਪਹੁੰਚ ਕੇ ਖੇਡ ਪ੍ਰੇਮੀਆਂ ਦੀ ਵਾਹ-ਵਾਹ ਖੱਟੀ।
ਵੈਲਫੇਅਰ ਸੁਸਾਇਟੀ ਨੇ ਇਹ ਟੂਰਨਾਮੈਂਟ ਹਰ ਸਾਲ ਕਰਾਉਂਦੇ ਨੇ, ਬਹੁਤ ਵੱਡੀ ਗੱਲ ਹੈ।
ਆ ਫਾਈਨਲ ਦਾ ਮੈਚ ਚੱਲਦਾ ਜੀ, ਇਹ ਫਾਈਨਲ ਆਹੀ ਮੈਚ ਦੇਖਣ ਵਾਲੇ ਹੁੰਦੇ ਨੇ, ਇੱਧਰ ਦਾ ਛੱਡਦੀ ਜਾਂਦਾ।
ਅੱਜ ਸਾਰੇ ਟੂਰਨਾਮੈਂਟ ਬੰਦ ਹੋ ਗਏ ਤਕਰੀਬਨ ਤਕਰੀਬਨ, ਬਹੁਤ ਘੱਟ ਟੂਰਨਾਮੈਂਟ ਰਹਿ ਗਏ। ਮੈਂ ਵਧਾਈ ਦਿੰਦਾ ਇਹਨਾਂ ਨੂੰ ਔਰ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਨੇ ਇਹ, ਬਹੁਤ ਟੌਪ ਦੇ ਟੂਰਨਾਮੈਂਟ ਕਰਾਉਂਦੇ ਨੇ ਅਤੇ ਗਰਾਊਂਡ ਵੀ ਇਹ ਨਾਭੇ ਦਾ ਸਭ ਤੋਂ ਵਧੀਆ ਗਰਾਊਂਡ ਹੈ। ਸੋ ਮੈਂ ਵਧਾਈ ਦਿੰਦਾ ਇਹਨਾਂ ਨੂੰ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਵੇਂ ਇਹ ਟੂਰਨਾਮੈਂਟ ਕਰਾ ਰਹੇ ਨੇ, ਇਹ ਐਵੇਂ ਕੰਟੀਨਿਊ ਚੱਲਦਾ ਰਹੇ।
ਲਓ ਸਾਹਮਣੇ ਵੇਖਾਂਗੇ ਸਣੇ ਮੇਰੇ ਵੀਰੋ, ਆ ਢੇਰੀ ਵਾਲਾ ਬੱਬੂ ਦੇਖੋ ਬਈ ਰੇਡ ਦੇ ਉੱਪਰ ਇੱਕ ਬੰਨੇ ਜਪਾਨ ਹੈ, ਦੂਜੇ ਬੰਨੇ ਢੇਰੀ ਦਾ ਬੱਬੂ।
ਜੇ ਆਪਾਂ ਬੱਚੇ ਨੂੰ ਇਸ ਪਾਸੇ ਲਾਵਾਂਗੇ ਤਾਂ ਜਿਹੜੇ ਅਸੀਂ ਨਸ਼ੇ ਦੀ ਗੱਲ ਕਰਦੇ ਹਾਂ, ਜਿਹੜੇ ਪੰਜਾਬ ਦੀ ਗੱਲ ਕਰਦੇ ਹਾਂ, ਤਾਂ ਹੀ ਆਪਣੀ ਗੱਲ ਬਣੂਗੀ ਜੇ ਸਾਡੇ ਬੱਚੇ ਖੇਡਾਂ ਕੰਨੀ ਆਉਣਗੇ।
ਦੇਖੋ ਆ ਨੰਬਰ ਜਾਫੀ ਦਾ ਪਿੰਦੀ ਟਰਾਂਸਪੋਰਟਰ ਕਲੱਬ ਵਾਲੇ ਸਵਰਨਿਆ ਪੰਜ ਸੌ ਜਫੇ ਦਾ, ਪੰਜ ਸੌ ਜਫੇ ਦਾ।
ਜਿਹੜੀ ਕਬੱਡੀ ਹੈ, ਇਹ ਸਾਡੀ ਜਿਵੇਂ ਮਾਂ ਬੋਲੀ ਪੰਜਾਬੀ ਕਹਿ ਦਿੰਦੇ ਹਾਂ, ਐਂ ਸਾਡੀ ਪੰਜਾਬ ਮਾਂ ਖੇਡ ਹੈ ਜਿਹੜੀ, ਇਹ ਕਬੱਡੀ ਹੈ।
ਆ ਝੇੜੀ ਵਾਲੇ ਬੱਬੂ ਨੂੰ ਪੰਜ ਸੌ ਪਿੰਦੀ ਟਰਾਂਸਪੋਰਟਰ ਵੱਲੋਂ ਆਪੋ ਦੇ ਕਰਦੇ ਧੰਨਵਾਦ ਹੈ।
ਸੋ ਇਹ ਸਾਰਿਆਂ ਨੂੰ ਵਧਾਈ ਦਿੰਦਾ ਇਸ ਗੱਲ ਦੀ, ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸ ਤਰ੍ਹਾਂ ਕਰਦੇ ਰਹਿਣ ਅਤੇ ਸਾਡੇ ਬੱਚਿਆਂ ਨੂੰ ਚੰਗੇ ਪਾਸੇ ਲਾਉਣ।
ਔਰ ਅਗਲੀ ਰੇਡ ਪਾਉਣ ਲਈ ਸਾਹਿਲ ਮੇਰੇ ਮਿੱਤਰੋ ਫੇਰ ਖੇਡ ਮੈਦਾਨ 'ਚ ਵਧਿਆ ਹੋਇਆ ਰੀਸ਼ੂ ਆ ਧਨੌਰੀ ਦੀ ਧਰਤੀ ਦਾ ਕਬੱਡੀ ਤੇ ਮੰਨਿਆ ਪਰਮੰਨਿਆ ਜਾਫੀ।
ਧੰਨਵਾਦ।
ਦੇਖਾਂਗੇ ਕੌਣ ਜੱਫਾ ਲਾਊ ਜਾਂ ਰੇਡਰ ਭੱਜੂ।
ਪਿੱਛੇ ਹੋ ਜਾ, ਪਿੱਛੇ ਹਾਂਜੀ।
ਆਓ ਵੇਖੋ, ਆਓ ਕਹਿੰਦੇ ਨੰਬਰ ਰੇਡਰ ਦਾ ਹੈ ਸਾਹਿਲ
ਲਾਲਕਾ ਸਾਹਿਬ, ਕਬੱਡੀ ਕੱਪ 'ਚ ਪਹੁੰਚੇ।
ਅੱਜ ਬਹੁਤ ਹੀ ਮੁਬਾਰਕ ਮੌਕਾ ਹੈ ਕਿ ਬਹੁਤ
ਦਾ, ਨੰਬਰ ਦਿੜਬੇ ਦੇ ਕਬਜ਼ੇ ਦੇ ਵਿੱਚ ਹੈ।
ਮੈਂ ਮੋਬਾਈਲ ਪਿੱਛੇ ਕਰੀ ਮਾੜਾ ਜਿਹਾ,
ਚੱਲ ਗੱਭਰੂਆ ਪਾ ਕਬੱਡੀ,
ਇੱਥੇ ਦੀ ਨੌਜਵਾਨਾਂ ਦੀ ਟੀਮ
ਮੋਬਾਈਲ ਆ ਰਿਹਾ ਵੀਰੇ ਤੇਰਾ।
ਚੱਕ ਮੈਂ ਤੇ ਸਵਰਨਿਆ ਖੇਡ ਦੇ ਕਹਾਣੀ।
ਸ਼ਹੀਦ ਭਗਤ ਸਿੰਘ ਸੇਵਾ ਸੋਸਾਇਟੀ ਵੱਲੋਂ ਇਹ ਹਰ ਸਾਲ ਛੇਵੇਂ ਸਾਲ ਛੇਵੇਂ ਸਾਲ ਵਿੱਚ ਇਹ ਖੇਡਾਂ ਹੋ ਰਹੀਆਂ।
ਆਓ ਸਾਹਮਣੇ ਅੰਕੁਸ਼ ਮੇਰੇ ਵੀ ਮੁੰਦਰੀ ਵਾਲਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ 'ਚ ਵੱਧ ਰਿਹਾ।
ਸੋ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਕਿਉਂਕਿ ਅੱਜ ਬਹੁਤ ਵੱਡੀ ਜ਼ਰੂਰਤ ਹੈ ਕਿ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਬੱਚਿਆਂ ਨੂੰ ਸਭ ਤੋਂ ਵੱਡਾ ਉਪਰਾਲਾ ਜਿਹੜਾ ਹੈਗਾ ਉਹ ਖੇਡਾਂ ਦਾ ਹੈਗਾ।
ਕਹਿੰਦਾ ਸਾਹਮਣੇ ਨੌਜਵਾਨ ਦੱਸਿਆ ਧਨੇਰੀ ਵਾਲਾ ਬੱਬੂ ਜੱਫਾ ਲਾਉਂਦਾ ਹੈ। ਕੰਗਣ ਇਟਲੀ ਵੱਲੋਂ ਪੰਜ ਸੌ ਰੁਪਏ ਦੇ ਮਾਣ ਹੋਣਗੇ।
ਸੋ ਮੈਂ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ।
ਸਾਹਮਣੇ ਵੇਖਾਂਗੇ ਮਾਂ ਖੇਡ ਕਬੱਡੀ ਦੇ ਵਿੱਚ ਅੰਕੁਸ਼ ਮੇਰੇ ਵੀਰੋ ਕੌਡੀ ਪਾ ਕੇ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ।
ਸਾਡੇ ਬਹੁਤ ਸਤਿਕਾਰਯੋਗ ਸਾਬਕਾ ਕੈਬਨਿਟ ਮੰਤਰੀ ਸਰਜੀਤ ਸਿੰਘ ਕੰਗਣਾ ਸਾਹਿਬ ਆਏ ਨੇ, ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਝਿੰਜਰ ਸਾਹਿਬ ਆਏ ਨੇ, ਮੇਰਾ ਬਹੁਤ ਹੀ ਪਰਮ ਮਿੱਤਰ ਰਾਜੂ ਖੰਨਾ ਜੀ ਆਏ ਨੇ, ਜਿਹੜੇ ਕਿ ਹਲਕਾ ਇੰਚਾਰਜ ਨੇ, ਜਨਰਲ ਸੈਕਟਰੀ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਚੱਲ ਗੱਭਰੂਆ ਪਾ ਕਬੱਡੀ। ਫੇਰ ਤੈਨੂੰ ਹਰਿਆਣੇ ਵਾਲੇ ਉਡੀਕਦੇ ਨੇ, ਫੇਰ ਤੈਨੂੰ ਮੁੰਦਰੀ ਵਾਲੇ ਉਡੀਕਦੇ ਨੇ। ਸਾਹਮਣੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਕਿਹਦੇ ਦਾ ਮੁਕਾਬਲਾ ਕਿਵੇਂ ਕਿੱਦਾਂ ਨੰਬਰ ਹੈ।
ਸੋ ਮੈਂ ਸਾਰਿਆਂ ਨੂੰ welcome ਕਰਦਾ ਤੇ ਨਾਲ ਇਹ ਵੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਹਨਾਂ ਉਪਰਾਲਿਆਂ ਦੇ ਵਿੱਚ ਸਹਿਯੋਗ ਕਰਕੇ ਜਿਹੜਾ ਕਿ ਵੱਡਾ ਨੌਜਵਾਨਾਂ ਦੀ ਵੱਡੀ ਟੀਮ ਹੈ ਔਰ ਪਰਮਜੀਤ ਦੇ ਉਹਨਾਂ ਦੀ ਸਾਰੀ ਟੀਮ ਜਿਹੜੀ ਇਕੱਠੇ ਹੋ ਕੇ ਖੇਡਾਂ ਕਰਾਉਂਦੀ ਹੈ।
ਪਰ ਇਹਨਾਂ ਬੋਲਿਆ ਹੋਇਆ ਤਾਵਾ, ਇੱਕ ਪਾਸੇ ਲਾਰਾ ਖੜਾ, ਪਰ ਦੂਜੇ ਪਾਸੇ ਬਾਹਰ ਖੇਡ ਕਬੱਡੀ ਦਾ ਅਰਸ਼ੂ ਆ ਧਨੌਰੀ ਵਾਲਾ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦਾ ਹੋਣਾ ਹੈ?
ਸੋ ਇਹ ਖੇਡਾਂ ਬਹੁਤ ਜ਼ਰੂਰੀ ਨੇ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ ਹੈ ਕਿ ਜੇ ਕੁਝ ਵਧੀਆ ਤਾਕਤ ਦੇ ਸਕਦੇ ਹਾਂ ਨੌਜਵਾਨਾਂ ਨੂੰ
ਔਰ ਕਾਲੂ ਵਰਗੇ, ਅਰਸ਼ੂ ਵਰਗੇ, ਔਰ ਮੇਰੇ ਵੀਰੋ ਬਿੰਦੂ ਵਰਗੇ। ਔਰ ਇੱਕ ਪਾਸੇ ਬਿੰਦੂ ਹੈ ਤੇ ਦੂਜੇ ਪਾਸੇ ਗੜਬੇ ਵਾਲਾ
ਤਾਂ ਖੇਡਾਂ ਰਾਹੀਂ ਦੇਸ਼
ਕਬੱਡੀ ਟੂਰਨਾਮੈਂਟ ਹੋ ਰਿਹਾ, ਪੰਜਾਬ ਦੇ ਵਿੱਚੋਂ ਨੰਬਰ ਇੱਕ ਟੂਰਨਾਮੈਂਟ ਆ, ਬਹੁਤ ਵਧੀਆ ਟੂਰਨਾਮੈਂਟ।
ਤੇਜੀ ਸਾਡਾ ਵੀ ਉਹਨਾਂ ਵੱਲੋਂ ਝਨੇੜੀ ਵਾਲੇ ਬੱਬੂ ਦਾ ਹਰ ਇੱਕ ਜੱਫਾ ਪੰਜ ਸੌ ਰੁਪਇਆ ਹੋਵੇਗਾ।
ਸਭ ਤੋਂ ਖੁਸ਼ੀ ਦੀ ਗੱਲ ਆ ਕਿ ਇਸ ਸਾਰੇ ਨੌ ਹਲਕੇ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਰਲ ਮਿਲ ਕੇ ਇਹ ਟੂਰਨਾਮੈਂਟ ਕਰਾਉਂਦੇ ਨੇ।
ਲਓ ਇੱਕ ਬੰਨੇ ਗੜਬੇ ਵਾਲਾ ਜੱਫਾ ਔਰ ਦੂਸਰੇ ਬੰਨੇ ਗੋਪਾਲ ਮੁੰਦਰੀ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ।
ਛੇਵਾਂ ਟੂਰਨਾਮੈਂਟ ਹੋ ਰਿਹਾ।
ਔਰ ਅਗਲੀ ਕਬੱਡੀ ਪਾਉਣ ਦੇ ਲਈ ਸੌਂਦੇ ਵਾਲਾ ਗੋਗੀ ਵਾਧਾ ਹੋਇਆ ਹੈ ਔਰ ਪੰਜ ਸੌ ਰੁਪਈਆ ਫਿਰ ਜੱਫਾ ਲੱਗੂਗਾ ਹਰਿਆਣੇ ਵਾਲੇ ਦਾ ਤੇ ਗੁਰਦਿਆਲ ਕੰਬਾਈਨ ਵਾਲਾ ਅਮਰੀਕ ਸਿੰਘ ਬਬਲੂ ਉਹਨਾਂ ਵੱਲੋਂ ਹੋਣਾ ਮੇਰੇ ਵੀਰੋ।
ਮੈਂ ਸਮਝਦਾ ਕਿ ਨੌਜਵਾਨਾਂ ਨੂੰ ਬਹੁਤ ਵਧੀਆ ਇੱਕ ਸੇ- ਵਧੀਆ ਸੇਧ ਮਿਲਦੀ ਆ, ਜਿੱਥੇ ਨੌਜਵਾਨ ਖੇਡਾਂ ਜੁੜਨਾ ਚਾਹੀਦਾ। ਐਡੇ ਵੱਡੇ ਕੱਪ ਹੁੰਦੇ ਨੇ, ਬੱਚਿਆਂ ਦੇ ਉਤਸ਼ਾਹ ਪੈਦਾ ਹੁੰਦਾ ਕਿ ਅਸੀਂ ਵੀ ਵੱਡੇ ਖਿਡਾਰੀ ਬਣੀਏ, ਨਾਮ ਪੈਦਾ ਕਰੀਏ। ਸੋ ਇਸ ਕਰਕੇ ਅਸੀਂ ਸਪੋਰਟਸ ਸ਼ਹੀਦ ਅਹ ਸਪੋਰਟਸ ਭਗਤ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਨੂੰ ਮੈਂ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ, ਉਹਨਾਂ ਦੇ ਪ੍ਰਧਾਨ ਸਾਹਿਬ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਕਿ ਤੁਸੀਂ ਬੜਾ ਵਧੀਆ ਉਪਰਾਲਾ ਕਰਦੇ ਹੋ, ਨੌਜਵਾਨਾਂ ਖੇਡਾਂ ਜੋੜਦੇ ਹੋ।
ਸਾਹਮਣੇ ਦੇਖਾਂਗੇ ਇੱਕ ਪਾਸੇ ਲਾਰਾ ਬਈ ਵਾਹ ਬਾਂਦਰੋ ਕਾਲ ਤੇ ਨੰਬਰ ਲਾਰੇ ਵਾਲੇ ਆਪਣੀ ਟੀਮ ਲਈ ਜੋੜ ਦਿੱਤਾ ਮੁੰਦਰੀ ਹਰਿਆਣੇ, ਪਰ ਸੱਤਾ ਕੀ ਕਹਿੰਦਾ?
ਜਿੱਥੇ ਅੱਜ ਨਸ਼ਿਆਂ ਦੀ ਗੱਲ ਕਰ ਲਓ ਨੌਜਵਾਨਾਂ ਦੇ ਵਿੱਚ, ਤਾਂ ਮੈਂ ਸਮਝਦਾ ਸਹੀ ਪਾਸੇ ਲਾਉਣਾ ਤਾਂ ਨੌਜਵਾਨ ਖੇਡਾਂ ਜੋੜਨਾ ਚਾਹੀਦਾ।
ਨੰਬਰ ਰੇਡਰ ਦਾ। ਸੱਤਾ ਕਹਿੰਦਾ ਕਦੇ ਕਦੇ ਭੁਲੇਖਾ ਲੱਗ ਜਾਂਦਾ, ਪਰ ਨੰਬਰ ਰੇਡਰ ਦਾ ਆਹ ਨੰਬਰ ਰੇਡਰ ਦਾ।
ਸੋ ਬਹੁਤ ਵਧੀਆ ਉਪਰਾਲਾ, ਮੈਂ ਇਸ ਗੱਲ ਦੀ ਆਪਣੇ ਵੱਲੋਂ ਵਧਾਈ ਪੇਸ਼ ਕਰਦਾ।
ਇੰਡੀਆ ਮਾਰਕੀਟ ਕਬੱਡੀ ਦਾ ਔਰ ਅਗਲੀ ਰੇਡ ਸਾਹਮਣੇ ਦੇਖਾਂਗੇ ਨੌਜਵਾਨ ਅੰਕੁਸ਼ ਮੁੰਦਰੀ ਵਾਲਾ ਲਈ ਝਨੇੜੀ ਵਾਲਿਆ ਜੱਜ ਬਲਦ ਵਾਲਾ ਤੇ ਤੇਜੀ ਰੇਤਗੜ ਕਹਿੰਦਾ ਪੰਜ ਸੌ ਹਰ ਇੱਕ ਜੱਫੇ ਦਾ।
ਸ਼ਹੀਦ ਭਗਤ ਸਿੰਘ ਵੈਲ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਛੇਵਾਂ ਦੋ ਦੋ ਰੋਜ਼ਾ ਇਹ ਜਿਹੜਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਉਹਦੇ 'ਚ ਪਿਛਲੇ ਸਾਲ ਵੀ ਅਸੀਂ ਹਾਜ਼ਰੀ ਭਰ ਕੇ ਗਏ ਸੀ। ਸੋ ਮੈਂ ਸਮਝਦਾ ਕਿ ਬੜਾ ਵਧੀਆ ਉਪਰਾਲਾ ਹੈ।
ਲਓ ਸਾਹਮਣੇ ਜੱਫਾ ਕਰਦੇ ਵਾਲਾ ਉਹ ਮੈਨੂੰ ਲੱਗਦਾ ਚੱਕੇ ਲਾਮ ਆਓ ਚੱਕੇ ਲਾਮ ਨੰਬਰ ਧਿਆਨਾ ਗੜਬੇ ਵਾਲਾ ਦਾ ਜੱਫਾ ਬੱਲੇ ਬੱਲੇ ਕਰਵਾ ਗਿਆ ਤੇ ਅਗਲੀ ਰੇਡ ਪਾਉਣ ਲਈ ਆਓ ਸਾਹਿਲ ਆ ਗਿਆ ਸਾਹਮਣੇ।
ਸੋ ਸਮੂਹ ਕਲੱਬ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ, ਸਮੁੱਚੀ ਇਹਦੀ ਕਮੇਟੀ, ਉਹਨਾਂ ਨੂੰ ਪਹਿਲਾਂ ਤਾਂ ਮੁਬਾਰਕਬਾਦ ਤੇ ਧੰਨਵਾਦ ਆ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਲਈ ਇੱਦਾਂ ਦੇ ਖੇਡ ਮੇਲੇ, ਟੂਰਨਾਮੈਂਟ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ।
ਆਓ ਕਹਿੰਦੇ ਸਾਹਿਲ ਹਰਿਆਣੇ ਵਾਲਾ ਗੜਬੇ ਦੀ ਟੀਮ ਵੱਲੋਂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਤੇਰਾ ਔਰ ਇਸ਼ੂ ਸ਼ੇਰ ਉਹ ਮੁੰਡੇ ਨੂੰ ਉਹ ਲਾਰਿਆ ਸ਼ੇਰ ਉਹ ਮੁੰਡੇ ਨੂੰ।
ਸੋ ਜਿਨ੍ਹਾਂ ਨੂੰ ਮੈਂ ਸਮਝਦਾ ਕਿ ਇਹ ਵੀ ਉਪਰਾਲਾ ਕਰਕੇ ਨਾਭੇ ਏਰੀਏ ਦੇ ਵਿੱਚ ਬੜਾ ਵੱਡੇ ਲੈਵਲ ਦੇ ਇਹ ਟੂਰਨਾਮੈਂਟ ਛੇ ਸਾਲ ਤੋਂ ਕਰਾ ਰਹੇ ਨੇ। ਸੋ ਅਸੀਂ ਵੀ ਮਤਲਬ ਇਹ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ, ਇਹਨਾਂ ਨੂੰ ਹੋਰ ਹੱਲਾਸ਼ੇਰੀ ਦੇਣ ਲਈ ਵੱਖ-ਵੱਖ ਆਗੂ ਸਾਹਿਬਾਨ ਅੱਜ ਇੱਥੇ ਪਹੁੰਚੇ ਨੇ, ਕਿਉਂਕਿ ਜੇ ਚੰਗੇ ਕੰਮ ਦੀ ਕਿਸੇ ਨੂੰ ਆਪਾਂ ਹੱਲਾਸ਼ੇਰੀ ਦੇਵਾਂਗੇ ਤਾਂ ਹੋਰ ਜਿਹੜਾ ਅੱਗੇ ਨੂੰ ਵੱਧ ਕੇ ਜਿਹੜਾ ਉਹ ਨੌਜਵਾਨ ਇੱਦਾਂ ਦੇ ਕੰਮ ਕਰਦੇ ਨੇ।
ਸਾਹਮਣੇ ਦੇਖਾਂਗੇ ਚਾਰਾਂ ਦੇ ਵਿੱਚੋਂ ਇੱਕ ਪਾਸੇ ਧਨੌਰੀ ਦਾ ਰਿਸ਼ੂ ਹੈ ਔਰ ਦੂਜੇ ਪਾਸੇ ਸਾਹਿਲ ਹੈ। ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਗੜਬਾ ਤੇ ਦੂਜੇ ਪਾਸੇ ਮੁੰਦਰੀ ਹਰਿਆਣਾ। ਆਓ ਦੇਖਾਂਗੇ ਸਾਹਿਲ ਭੱਜੂ ਜਾਂ ਨੰਬਰ ਨੰਬਰ ਕਰਾਚੋਂ ਵਾਲਿਆ ਸੱਤਿਆ ਜਾਫੀ ਹੈ, ਜਾਫੀ ਹੈ ਹੋ ਨੰਬਰ ਕਹਿੰਦੇ ਜਾਫੀ ਦਾ, ਨੰਬਰ ਜਾਫੀ ਦਾ ਤੇ ਧੂੜਾ ਪੱਟੂ ਜਾਂਦੇ ਵਾਲੇ ਪੰਜ ਸੌ ਗੁਰਦਿਆਲ ਕੰਬਾਈਨ ਨਾਭਾ ਅਮਰੀਕ ਬਬਲੂ ਵਾਲਿਆਂ ਵੱਲੋਂ ਇਹ ਜੱਫੇ ਦਾ ਸ਼ੇਰ ਕਹਾਣੀ ਮੇਰਾ ਬਹੁਤ ਧੰਨਵਾਦ ਆ ਬਬਲੂ ਵੀਰਾਂ ਦਾ।
ਸੋ ਇੱਦਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕਬੱਡੀ ਵਰਲਡ ਕੱਪ ਹੁੰਦਾ ਸੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਪੰਜ ਸਾਲ ਕਾਂਗਰਸ ਸਰਕਾਰ ਰਹੀ ਹੈ, ਆ ਹੁਣ ਤਿੰਨ ਸਾਲ ਦੇ ਕਰੀਬ ਆਮ ਆਦਮੀ ਪਾਰਟੀ ਨੂੰ ਹੋ ਗਏ। ਪਰ ਮੈਂ ਸਮਝਦਾ ਕਿ ਉਹ ਟੂਰਨਾਮੈਂਟ ਜਿਹੜੀ ਮਾਂ ਖੇਡ ਕਬੱਡੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੱਖਾਂ ਦੀ ਖੇਡ ਕਬੱਡੀ ਨੂੰ ਲੱਖਾਂ ਦੀ ਲੱਖਾਂ ਤੋਂ ਕਰੋੜਾਂ ਤੱਕ ਪਹੁੰਚਾਇਆ, ਸੋ ਮੈਂ ਸਮਝਦਾ ਕਿ ਉਹ ਕਿਤੇ ਹੁਣ ਵੱਡੇ ਟੂਰਨਾਮੈਂਟ, ਵੱਡੇ ਵਰਲਡ ਕੱਪ ਦਿਖਦੇ ਨਹੀਂ।
ਲਓ ਸਾਹਮਣੇ ਗੋਪਾਲ ਬੇਲੀ ਉਸ ਸਮੇਂ ਮੁੰਦਰੀ ਹਰਿਆਣੇ ਵਾਲਾ ਕਬੱਡੀ ਪਾ ਰਿਹਾ।
ਸੋ ਗੁਰੂ ਕਿਰਪਾ ਕਰੇ ਫਿਰ ਸਰਕਾਰਾਂ ਬਣਨ ਤੇ ਉਹ ਟੂਰਨਾਮੈਂਟ ਵਰਲਡ ਕੱਪ ਦੁਬਾਰਾ ਫੇਰ ਸ਼ੁਰੂ।
ਉਹ ਛੱਤੀਸਗੜ੍ਹ ਦੇ ਵਾਲਾ ਗੱਗੂ ਝਨੇੜੀ ਵਾਲਿਆ ਆ ਫੜ ਤਿਆਰੀ ਗੱਭਰੂਆ ਆ ਬੱਬੂ ਆ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਰਵੀ ਰੁਕ ਜਾ ਗੱਭਰੂਆ, ਸਟੇਜ ਤੇ ਹੁਕਮ ਹੋ ਗਿਆ, ਕਹਿੰਦੇ ਦੋ ਮਿੰਟ ਰੁਕ ਜਾਓ।
ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਹਰ ਸਾਲ ਇੱਥੇ ਕਬੱਡੀ ਦਾ ਮੈਚ ਕਰਾਉਂਦੀ ਹੈ।
ਚਲਾ ਦੇ। ਚਲੋ ਜੀ ਫਿਰ ਹੂਟਰ ਬੰਦ ਕਰ ਦਿਓ, ਕਰੀ ਗੱਲ ਹੂਟਰ ਬੰਦ ਕਰ ਦਿਓ ਜੀ।
ਇਹ ਮੈਚ ਨਾਲ ਸਾਡੇ ਜਿਹੜੇ ਨੌਜਵਾਨ ਨੇ ਜੀ, ਨਸ਼ਿਆਂ ਤੋਂ ਬਚਦੇ ਨੇ, ਇੱਕ ਉਹਨਾਂ ਦੀ ਸਿਹਤ ਬੜੀ ਕਾਮਯਾਬ ਹੁੰਦੀ ਹੈ, ਇੱਕ ਉਹ ਆਪਦਾ ਨਾਮ ਤਾਂ ਰੋਸ਼ਨ ਕਰਦੇ ਹੀ ਕਰਦੇ ਨੇ, ਨਾਲ ਆਪਣੇ ਪਿੰਡ ਦਾ, ਆਪਦੇ ਮਾਂ-ਬਾਪ ਦਾ, ਸਾਡੇ ਸ਼ਹਿਰ ਦਾ ਨਾਮ ਉੱਚਾ ਕਰਦੇ ਨੇ। ਤੇ ਇਹ ਬਹੁਤ ਵੱਡਾ ਉਪਰਾਲਾ ਹੈ। ਕਹਿਣ ਨੂੰ ਗੱਲ ਛੋਟੀ ਜਿਹੀ ਹੁੰਦੀ ਹੈ, ਇਹ ਮੈਚ ਕਰਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ। ਇਹਨਾਂ ਨੂੰ ਲੱਗਿਆਂ ਨੂੰ ਘੱਟੋ ਘੱਟ ਤਿੰਨ ਮਹੀਨੇ ਹੋ ਗਏ ਮੈਨੂੰ ਦੇਖਦੇ ਨੂੰ। ਇੰਨੀ ਮੈਂ ਕਹਿੰਦਾ ਦੋ ਦਿਨ ਦਾ ਇਹ ਮੇਲਾ ਹੈ, ਤਿੰਨ ਮਹੀਨਿਆਂ ਤੋਂ ਇਹ ਤਿਆਰੀਆਂ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਹਨਾਂ ਨੂੰ ਸਿਹਤਾਂ ਕਾਮਯਾਬ ਹੋਣ, ਇਹ ਅੱਗੇ ਨੂੰ ਹੋਰ ਵੱਧ ਤੋਂ ਵੱਧ ਇਹ ਖੇਡ ਮੇਲੇ ਕਰਾਉਂਦੇ ਰਹਿਣ, ਜਿਹਦੇ ਨਾਲ ਪੰਜਾਬ ਦਾ ਨਾਮ।
ਹਾਂਜੀ, ਸਾਡੇ ਵਿਚਕਾਰ ਸਾਡੇ ਬਹੁਤ ਹੀ।
ਕੱਲਾ ਪੰਜਾਬ 'ਚ ਨਹੀਂ, ਸਾਰੇ ਦੇਸ਼ 'ਚ ਨਹੀਂ, ਵਰਲਡ ਦੇ ਵਿੱਚ ਫੇਮਸ ਹੋ ਰਿਹਾ ਹੈ। ਇਹ ਜਿਹੜੇ ਕਬੱਡੀ ਕੱਪ ਹੁੰਦੇ ਨੇ, ਇਹਦੇ ਨਾਲ ਪੰਜਾਬ ਦੀ ਇੱਕ ਵੱਖਰੀ ਪਹਿਚਾਣ ਹੈ। ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹ ਸਾਰੀਆਂ ਟੀਮਾਂ ਸੁੱਖੀ ਸਾਂਦੀ ਆਉਂਦੀਆਂ ਨੇ ਤੇ ਸੁੱਖੀ ਸਾਂਦੀ ਦੇ ਘਰੇ ਜਾਣ, ਤੇ ਜਿਹੜੇ ਦਰਸ਼ਕ ਦੇਖਣ ਆਏ ਨੇ ਉਹਨਾਂ ਦੀਆਂ ਉਮਰਾਂ ਲੰਬੀਆਂ ਹੋਣ, ਆਪਦੇ ਘਰੋਂ ਟਾਈਮ ਛੱਡ ਛੱਡ ਕੇ ਆਏ ਨੇ, ਤੇ ਬਾਰ-ਬਾਰ ਇੱਥੇ ਆਉਣ ਦੇ ਸਭ ਦਾ ਧੰਨਵਾਦ।
ਸੋਈ ਸਾਹਿਬ ਨਾ ਮੀਡੀਆ ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਸਾਰੇ ਟੂਰਨਾਮੈਂਟ ਨੂੰ ਕਵਰ ਕਰਿਆ ਤੇ ਹਰ ਖਬਰ ਦਰਸ਼ਕਾਂ ਤੱਕ ਪਹੁੰਚਾਈ। ਅੱਜ ਦਾ ਦਿਨ ਸਾਡਾ ਬਹੁਤ ਵਧੀਆ ਰਿਹਾ, ਬਹੁਤ ਠਾਠਾ ਮਾਰਦਾ ਇਕੱਠਾ। ਸਾਰੇ ਅ, ਮਲਕੀਤ ਐਗਰੋ ਇੰਡਸਟਰੀ ਤੋਂ ਪਹੁੰਚੇ ਨੇ ਚਰਨ ਸਿੰਘ ਜੀ, ਤੇ ਪ੍ਰੀਤ ਤੋਂ ਪਹੁੰਚੇ ਸੀਗੇ ਹਰੀ ਸਿੰਘ ਜੀ, ਤੇ ਵਰਿੰਦਰ ਸਿੰਘ ਜੀ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਸੰਗਰੂਰ ਪਹੁੰਚੇ ਸੀ। ਬਹੁਤ ਸਾਰੇ ਦਰਸ਼ਕ ਪਹੁੰਚੇ ਹੋਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਅੱਜ ਦਾ ਜਿਹੜਾ ਕਬੱਡੀ ਕੱਪ ਆ ਸਿਖਰਾਂ ਨੂੰ ਛੂਹ ਰਿਹਾ, ਲੋਕ ਇੰਨਾ ਉਤਸ਼ਾਹ ਨਾਲ ਮੈਚ ਰਹੇ ਨੇ, ਬਹੁਤ ਤਕੜੇ ਮੈਚ, ਨਾਮੀ ਖਿਡਾਰੀ ਖੇਡ ਰਹੇ ਹਨ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।